ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਸਾਰੇ?
ਠੀਕ ਠਾਕ ਹੋ ਸਾਰੇ।
ਹੋਰ ਕੈਮ ਹੋ?
ਹੋਰ ਕੈਮ ਹੋ?
ਕਿੱਦਾਂ ਛੇੜਨਾ?
ਬੀਬੀ ਨੂੰ ਨਹੀਂ ਮਾਰਨਾ।
ਨਹੀਂ ਮਾਰਨਾ ਨਹੀਂ ਬੀਬੀ ਨੂੰ, ਮਾਰਦਾ।
ਇਹ ਫਰੈਂਡ।
ਕਹਿ ਖੱਟਾ, ਕਹਿ ਖੱਟਾ, ਕਹਿ ਨਾ, ਕਹਿ ਖੱਟਾ, ਏਦਾਂ ਕਰਦੇ।
ਖੱਟਾ।
ਆਓ ਦੇ, ਆਓ ਦੇ, ਮਾਰ ਵਾਜ।
ਬੀਬੀ, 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 ਖਿਡੌਣੇ, ਖਿਡੌਣੇ ਲਿਆਣਾ।
ਕਹਿ ਤੂੰ ਘਰ, ਨਹੀਂ, ਕਹਿ ਤੂੰ ਘਰ ਵੀ ਟਿਕ ਜਾਇਆ ਕਰ। ਕਹਿ ਘਰ ਵੀ ਟਿਕ ਜਾਇਆ ਕਰ।
ਕਹਿ ਘਰ ਵੀ ਟਿਕ ਕੇ ਘਰ।
ਕਰਦੇ ਪਾਰੀ।
ਹਾਂ, ਤੂੰ ਵੀ ਕਰ ਲੈ, ਤੂੰ ਵੀ ਕਰ ਲੈ।
ਕਰਦੇ, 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 ਕਰਦੇ ਨੰਗੂ।
ਬਾਥਰੂਮ ਕੀਤਾ ਹੀ।
ਇੱਧਰ, ਇੱਧਰ ਵਾਹਿਗੁਰੂ ਕਰ ਪਹਿਲਾਂ, ਮੱਥਾ ਟੇਕ, ਬੀਬੀ ਨੂੰ ਮੱਥਾ ਟੇਕ।
ਨਹੀਂ, ਮਾਂ।
ਕਹਿੰਦੀ ਹੁੰਨੀ?
ਨਹੀਂ, ਅਸੀਂ ਕਿਹਾ ਕੋਈ, ਹਾਂ। ਇਹ ਕਹਿਣਾ ਵੀ।
ਫੇਰ ਕੀ ਕਹਿੰਦੀ ਹੁੰਨੀ?
ਵੀ ਕਹਿਣਾ ਤਾਂ ਉਹਦਾ ਨਿਆਣਿਆਂ ਦਾ ਨਾਂ ਲੈਣਾ ਉਹਦਾ।
ਹਾਂ ਬਈ ਦੀਪੇ ਦੇ ਪਾਪੇ। ਤੂੰ ਸਵੇਰੇ ਜਿਹੜੇ ਪਾਠ, ਤੂੰ ਤੜਕੇ 4 ਵਜੇ ਉੱਠ ਕੇ ਕਿਹੜਾ ਮੰਤਰ ਮਾਰਦੀ ਜਿਹੜੀ ਮਾਲਾ 'ਚ ਮਾਰਦੀ?
ਮੈਂ ਆਪਣਾ ਮੰਤਰ ਕਿਉਂ ਦੱਸਾਂ?
ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ, ਕਹਿ ਸਤਿ ਸ਼੍ਰੀ ਅਕਾਲ।
ਕਹਿ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਸਾਰੇ?
ਠੀਕ ਠਾਕ ਹੋ ਸਾਰੇ।
ਹੋਰ ਕੈਮ ਹੋ?
ਹੋਰ ਕੈਮ ਹੋ?
ਆ ਗਿਆ ਕਹਿ ਜੱਸਾ ਜੱਟ।
ਆ ਗਿਆ ਕਹਿ ਜੱਸਾ ਜੱਟ।
ਕਹਿ ਜੱਟ ਦਾ ਸਕੂਲ ਲੱਗਾ ਸੀ ਅੱਜ। ਅੱਜ ਫਸਟ ਡੇ, ਅੱਜ ਫਸਟ ਡੇ ਸੀ ਸਕੂਲ ਦਾ।
ਹਾਂ।
ਅੱਜ ਕੀ ਗਿਫਟ ਮਿਲਿਆ ਬਰਥਡੇ ਦਾ? ਦੱਸੋ, ਦੱਸੋ, ਆਡੀਅੰਸ ਨੂੰ ਦੱਸੋ ਕੀ ਗਿਫਟ ਮਿਲਿਆ ਛੇਤੀ। ਕੀ ਮਿਲਿਆ? ਆ ਬੁੱਕ?
ਹਾਂ।
ਦੱਸੋ, ਖੋਲ ਕੇ ਦੱਸੋ, ਏਦਾਂ ਖੋਲ ਕੇ ਦੱਸੋ ਕੈਮਰੇ ਅੱਗੇ। ਕਹਿ ਆ ਮਿਲਿਆ।
ਕਹਿ ਆ ਮਿਲਿਆ।
ਇੱਧਰ ਦੱਸੋ ਨਾ, ਇੱਧਰ ਦੱਸੋ। ਓ ਵਾਓ, ਕਿਹਨੇ ਦਿੱਤਾ ਏ?
ਮੈਮ ਨੇ ਦਿੱਤਾ।
ਕਿਹੜੇ ਮੈਮ? ਮੈਮ ਦਾ ਕੀ ਨਾਂ ਆ?
ਸੋਨਾ ਮੈਮ।
ਵੈਰੀ ਗੁੱਡ, ਸੋਨਾ ਮੈਮ।
ਹਾਂ।
ਵੈਰੀ ਗੁੱਡ, ਬਰਥਡੇ ਦਾ ਗਿਫਟ ਮਿਲਿਆ ਬੁੱਕ ਮੇਰੇ ਪੁੱਤ ਨੂੰ, ਹੈਂ। ਲੈ ਬਈ, ਅੱਜ ਫਿਰ ਆਪਾਂ ਜਸਮਨ ਦੀਆਂ ਗੱਲਾਂ ਬਾਤਾਂ ਘਰ ਜਾ ਕੇ ਕਰਦੇ ਆਂ, ਹੈਂ।
ਇਹ ਫਰੋਕ ਹੈ।
ਇਹ ਫਰੋਕ, ਫਰੋਕ, F for frock. ਆ ਕੀ ਆ?
ਇਹ ਕੱਪ।
ਆ ਕੀ ਆ?
ਬਨਾਨਾ।
ਹਾਂ, ਖਾਨਾ ਹੁੰਨਾ ਬਨਾਨਾ ਤੂੰ?
ਅੱਗੇ।
ਅੱਗੇ। ਆ ਜੂੜੀ ਕਿਹਨੇ ਕੀਤੀ?
ਦਸ ਮੰਮਾ ਨੇ ਕੀਤਾ ਹੈ ਨਾ।
ਹਾਂ, ਵੈਰੀ ਗੁੱਡ, ਕਿੰਨੀ ਸੋਹਣੀ ਲੱਗਦੀ ਜੂੜੀ। ਵਾਹਿਗੁਰੂ ਕਹਿ ਦੋ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਹੋਰ ਕਹਿ ਬੀਬੀ ਨਾਲ ਕਰਦੇ ਗੱਲਾਂ ਬਾਤਾਂ ਜਾ ਕੇ।
ਕਹਿ ਬੀਬੀ ਨਾਲ ਗੱਲਾਂ ਕਰਦੇ ਮਾਂ ਜਾਂ ਇੰਗਲਿਸ਼।
ਹਾਂ, ਇੰਗਲਿਸ਼। ਬੀਬੀ ਨੂੰ ਛੇੜਨਾ ਜਾ ਕੇ। ਕਿੱਦਾਂ ਛੇੜਨਾ? ਕਿੱਦਾਂ ਛੇੜਨਾ?
ਬੀਬੀ ਨੂੰ ਨਹੀਂ ਮਾਰਨਾ।
ਨਹੀਂ ਮਾਰਨਾ ਨਹੀਂ ਬੀਬੀ ਨੂੰ, ਮਾਰਦਾ।
ਇਹ ਫਰੈਂਡ ਖਿਡੌਣੇ ਬਲੂਨਸ ਲਿਆਣਾ।
ਕੋਈ ਬਲੂਨਸ ਨਹੀਂ, ਤੂੰ ਕਿੰਨਾ ਕੁਛ ਪਿਆ ਹੁਣ, ਕਿੰਨਾ ਕੁ ਕੁਛ ਲਈ ਜਾਣਾ, ਕੋਈ ਬਲੂਨਸ ਨਹੀਂ।
ਕੋਈ ਬਲੂਨਸ ਨਹੀਂ, ਨੋ ਨੋ, ਕੁਛ ਨਹੀਂ। ਕਿੰਨੇ ਖਿਡੌਣੇ ਲੈਣੇ? ਰੋਜ਼ ਤੂੰ ਲੈਣਾ ਇੰਨੇ ਖਿਡੌਣੇ, ਮੇਰੇ ਤੋਂ ਇੰਨੇ ਪੈਸੇ ਨਹੀਂ ਹੈਗੇ। ਲੈਣੇ ਲੈਣੇ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਲੈਣਾ ਲੈਣਾ ਲੈਣਾ, ਕਿਹੜਾ ਲੈਣਾ? ਚੱਲ ਦੱਸ ਦੋ। ਨਹੀਂ, ਰੋਣਾ ਨਹੀਂ, ਕਿਹੜਾ ਲੈਣਾ ਦੱਸ ਦੋ। ਕਿਹੜਾ ਲੈਣਾ ਦੱਸ ਦੋ ਨਾ ਹੁਣ, ਦੱਸ ਦੋ ਕਿਹੜਾ ਲੈਣਾ। ਲੈਣਾ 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 ਲੈਣਾ, ਕਿਹੜਾ ਕਿਹੜਾ ਲੈਣਾ? ਕਿਹੜਾ?
ਉਹ ਲੈਣਾ।
ਕਿਹੜਾ? ਨਾਂ ਦੱਸੋ ਨਾ, ਨੇਮ ਦੱਸੋ।
ਬਲੂਨਸ ਲੈਣਾ।
ਬਲੂਨਸ ਲੈਣੇ, ਚਲੋ ਠੀਕ ਹੈ।
ਬਲੂਨਸ, ਬਲੂਨਸ ਸਾਰੇ ਪਾਣੀ ਧੋਣਾ।
ਤੂੰ ਪਾਣੀ ਨਹੀਂ, ਹੋਰ ਕੁਛ। ਚਲੋ ਘਰੇ ਜਾ ਕੇ ਦੇਖਦੇ ਆ, ਠੀਕ ਹੈ? ਓਕੇ। ਹਾਂ, ਕਿ ਘਰੇ ਜਾ ਕੇ ਕਰਦੇ ਗੱਲ, ਕਹਿ ਦੋ, ਕਿ ਘਰ ਜਾ ਕੇ ਕਰਦੇ ਗੱਲ, ਕਰਦੇ ਗੱਲ।
ਘਰ ਜਾ ਕੇ
ਹਾਂ, ਨਾਲ ਖਿਡੌਣਾ ਲੈਣਾ।
ਖਿਡੌਣਾ ਲੈਣਾ।
ਹਾਂ, ਬਾਏ ਕਹਿ।
ਬਾਏ।
ਓਕੇ, ਟੇਕ ਕੇਅਰ ਕਹਿ, ਟੇਕ ਕੇਅਰ।
ਕਹਿ ਟੇਕ ਕੇਅਰ।
ਓ ਓ ਓ, ਤੇਰੀ ਤੇਰੀ ਤੇਰੀ। ਮੰਮਾ ਆ ਜਾਓ ਹੁਣ।
ਕਿ ਮੰਮਾ ਆ ਜਾਓ ਹੁਣ।
ਕਹਿ ਨਹੀਂ ਕਹਿਣਾ, ਮੰਮਾ ਆ ਜਾਓ ਹੁਣ।
ਮੰਮਾ ਆ ਜਾਓ ਹੁਣ।
ਕੀ ਆ ਯਾਰ? ਕੀ ਆ ਯਾਰ?
ਇਹ ਕੀ ਹੈ ਯਾਰ?
ਚੱਕ ਦੇ ਫੱਟੇ।
ਚੱਕ ਦੇ ਫੱਟੇ।
ਚੱਕ ਦੇ ਫੱਟੇ ਕਹਿ ਦੇ। ਕਹਿ ਚੱਕ ਦੇ ਫੱਟੇ।
ਚੱਕ ਦੇ ਫੱਟੇ।
ਪਾਰੀ ਕਰ ਪਾਪਾ ਨੂੰ ਇੱਕ ਕਰ ਦੇ। ਇੱਕ ਕਿਸ ਚੰਗੀ ਤਰ੍ਹਾਂ ਕਰੋ, ਪੁੱਚ ਕਰਕੇ। ਇੱਕ ਮੈਨੂੰ ਵੀ ਕਰਨ ਦਿਓ।
ਨਾ।
ਇੱਕ ਕਿੱਸੀ, ਪਰ ਕਿੱਸੀ ਕਰੋ, ਕਿੱਸੀ। ਹਾਂ, ਤੇਰੀ ਗੰਦਿਆ, ਤੇਰੀ, ਤੇਰੀ, ਤੇਰੀ। ਚੱਲ ਠੀਕ ਆ ਫਿਰ, ਹੈਂ, ਘਰ ਜਾ ਕੇ ਕਰਦੇ ਗੱਲ।
ਕਹਿੰਦਾ ਟੈਂਡ ਉਹ ਖਿਡੌਣਾ ਲੈਣਾ।
ਡੈਡੀ ਸੋਹਣੇ ਕਿ ਗੰਦੇ?
ਸੋਹਣੀ ਹੈ।
ਡੈਡੀ ਹੈ ਨਹੀਂ ਘਰ, ਕਿਤੇ ਗਏ ਆ। ਡੈਡੀ ਘਰ ਹੈ ਨਹੀਂ। ਡੈਡੀ ਨਾਲ ਖੇਡਣਾ ਜਾ ਕੇ। ਹੈ ਕਿ ਘਰੇ ਹੀ ਆ, ਘਰੇ ਹੀ ਆ, ਘਰੇ ਹੀ ਆ ਡੈਡੀ, ਘਰ ਹੀ, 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 ਘਰ ਹੀ। ਓ ਤੇਰੀ, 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 ਪਾਰੀ ਕਰਦੇ, ਪਾਰੀ ਕਰਦੇ, ਪਾਰੀ ਕਰਦੇ, ਛੇਤੀ ਛੇਤੀ ਪਾਰੀ ਕਰਦੇ ਪਾਪਾ ਨੂੰ, ਛੇਤੀ ਪਾਰੀ ਕਰਦੇ। ਪਾਪਾ ਦੀ ਜਾਨ ਕੌਣ ਆ? ਪਾਪਾ ਦੀ ਜਾਨ ਕੌਣ ਆ? ਜਸਮਨ। ਤੇ ਜਸਮਨ ਦੀ ਜਾਨ ਕੌਣ ਆ?
ਪਾਪਾ।
ਆਏ, ਪਾਪਾ ਦਾ ਨਾਂ ਕੀ ਆ?
ਅੰਮ੍ਰਿਤ।
ਪਾਪਾ ਦਾ ਨਾਂ ਕੀ ਆ?
ਅੰਮ੍ਰਿਤ।
ਅੰਮ੍ਰਿਤਪਾਲ ਸਿੰਘ, ਪੂਰਾ ਨਾਂ ਲਓ ਨਾ, ਅੰਮ੍ਰਿਤਪਾਲ ਸਿੰਘ ਧਾਮੀ।
ਅੰਮ੍ਰਿਤਪਾਲ ਸਿੰਘ ਧਾਮੀ।
ਤੇ ਜਸਮਨ ਦਾ ਫੁੱਲ ਨੇਮ ਕੀ ਆ?
ਜਸਮਨ
ਸਿੰਘ।
ਸਿੰਘ ਧਾਮੀ।
ਧਾਮੀ। ਜੱਟ।
ਜੱਟ।
ਬਾਏ ਕਰ ਦੋ ਹੁਣ।
ਬਾਏ।
ਇਹ ਕੀ ਆ?
Lemon juice.
ਮੂੰਹ ਕੱਲੀ ਇਦਾਂ ਬਣਾਉਣਾ ਆ?
ਪੀਓ।
ਹਾਂ, ਇਹ ਕੀ ਹੁੰਦਾ? ਖੱਟਾ, ਖੱਟਾ। ਕਹਿ ਖੱਟਾ, ਕਹਿ ਖੱਟਾ, ਕਹਿ ਨਾ, ਕਹਿ ਖੱਟਾ। ਏਦਾਂ ਕਰ ਦੇ।
ਖੱਟਾ।
ਏਦਾਂ ਕਰ ਦੇ। ਥੰਬਨੇਲ ਕਰ ਦੇ। ਆਏ। ਆਓ, ਆ ਗਿਆ ਇੱਕ ਹੋਰ।
ਬੀਬੀ ਆਪਣੇ ਘਰ ਚਲ ਗਿਆ।
ਆਪਣੇ ਘਰ ਆ ਹੀ ਆਪਣਾ ਘਰ ਆ, ਹੁਣ ਤੇ ਉਹਦਾ ਦੂਜਾ ਘਰ ਹੀ ਹੋਣਾ ਜਿਹੜਾ ਹੁਣ ਆਇਆ। ਸੱਦਾ ਬੀਬੀ ਨੂੰ, ਆ ਤੈਨੂੰ ਬੀਬੀ ਦਿਖਾ ਕੇ ਲਿਆਵਾਂ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ। ਆਓ ਦੇ, ਆਓ ਦੇ, ਮਾਰ ਆਵਾਜ਼।
ਬੀਬੀ। ਬੀਬੀ, ਬੀਬੀ, ਖਿਡੌਣੇ।
ਉਹ ਕਿੱਥੋਂ ਆ ਗਿਆ ਤੂੰ?
ਕਹਿੰਦਾ ਪਿੰਡ ਖਿਡੌਣੇ ਲਿਆਣਾ।
ਕਹਿ ਤੂੰ ਘਰ, ਨਹੀਂ, ਕਹਿ ਤੂੰ ਘਰ ਵੀ ਟਿਕ ਜਾਇਆ ਕਰ। ਕਹਿ ਘਰ ਵੀ ਟਿਕ ਜਾਇਆ ਕਰ।
ਕਹਿ ਘਰ ਵੀ ਟਿਕ ਕੇ ਘਰ।
ਘਰੋਂ ਹੀ ਬੈਠੀ ਗਈ ਹੈ।
ਕਹਿ ਕਦੀ ਕਿਤੇ। ਚੱਲ ਆ ਜਾਓ ਥੱਲੇ ਹੁਣ ਤੇ ਆ ਗਈ। ਨਹੀਂ ਪੁੱਤ, ਕੋਈ ਖਿਡੌਣਾ ਨਹੀਂ ਲੈਣਾ। ਕੋਈ ਖਿਡੌਣਾ ਨਹੀਂ ਯਾਰ, ਕੋਈ ਖਿਡੌਣਾ ਨਹੀਂ।
ਲਿਆਣਾ ਖਿਡੌਣਾ।
ਚੱਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਲੈਨੇ, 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 ਆ ਜਾ, ਆ ਜਾ, ਆ ਜਾ।
ਉੱਥੇ ਮੈਂ ਬਹਿਣ ਲੱਗੀ।
ਤੂੰ ਕਿੱਧਰ ਗਈ ਸੀਗੀ? ਤੇਰਾ ਮੈਂ ਗਾਟਾ ਲਾ ਦੇਣਾ ਜਿਹੜਾ ਤੂੰ ਐਹਲੇ ਚੱਲ ਜਾਂਦੀ ਨਾ ਕਿ ਗਸ਼ਤ ਕਰਨ, ਹੈਂ?
ਤੇ ਕੀ ਕਰਾਂ ਫੇਰ ਮੈਂ?
ਕਿੱਧਰ ਤੈਨੂੰ ਚੈਨ ਨਹੀਂ ਹੁੰਦਾ ਤੈਨੂੰ ਘਰੇ? ਓਦਾਂ ਤੇਰੇ ਤੋਂ ਇੱਥੇ ਤੱਕ ਜਾਵੇਂ ਮੈਨੂੰ ਸਾਹ ਚੜ੍ਹਦਾ, ਉਹ ਘਰ ਤੱਕ ਤੂੰ ਜਾ ਆਉਣੀ ਆ।
ਇੱਥੋਂ ਲੰਘਦੇ ਨਹੀਂ ਐ।
ਓਦਾਂ ਕਿਤੇ ਇਹਨੂੰ ਕਿਤੇ ਸਬਜ਼ੀ ਛਿੱਲਣ ਲਈ ਕਹਿ ਦੇ ਨਾ ਕਿਤੇ ਤੂੰ, ਤੇ ਜਾਨ ਨਿਕਲ ਜਾਂਦੀ ਆ।
ਕੀ ਕਰਕੇ?
ਕਿਤੇ ਸਬਜ਼ੀ ਛਿੱਲਣ ਲਈ ਕਹਿ ਦੋ ਤੇ ਜਾਨ ਨਿਕਲ ਜਾਂਦੀ ਤੇਰੀ।
ਕਿਉਂ, ਮੈਂ ਸਬਜ਼ੀਆਂ ਛਿੱਲਦੀ ਨਹੀਂ, ਮੈਂ ਤਾਂ ਕਦੇ ਜਵਾਬ
ਤੇ ਹੁਣ ਤੂੰ ਉੱਥੇ ਬਹਿ ਜਾਨੀ ਆ ਤੇ ਕੰਮ ਨਹੀਂ ਕਰ ਸਕਦੀ ਘਰੇ ਆਣ ਕੇ?
ਲਿਆ, ਕੀ ਕਰਨਾ ਕੰਮ?
ਹੁਣ ਕੀ ਕਰਨਾ ਹੁੰਦਾ? ਹਲੇ ਮੱਠੇ ਮੱਠੇ ਪੈਰੀਂ ਆ ਜਾਨੀ, ਪਤਾ ਹੁਣ ਕਿਹੜਾ ਕਹਿਣਾ ਕਿਸੇ ਨੇ ਕੁਛ।
ਨਾ, ਕੰਮ
ਇੱਥੇ ਇਦਾਂ ਗੱਲ ਨਹੀਂ ਬਣਨੀ, ਤੈਨੂੰ ਦੱਸਾਂ। ਵਿਹਲੀ ਵਿਹਲੀ ਰਹਿਣਾ ਛੱਡ ਦੇ।
ਕੰਮ ਤਾਂ ਮੈਂ ਕਦੇ ਕੀਤਾ ਹੀ ਨਹੀਂ।
ਛੱਡ ਦੇ ਵਿਹਲੀ ਰਹਿਣਾ। ਮੇਰੇ ਵੱਲ ਦੇਖ ਸਿੱਧੀ ਹੋ ਕੇ ਮੇਰੇ ਵੱਲ।
ਕੋਈ ਗੱਲ ਨਹੀਂ।
ਕੀ ਗੱਲ ਆ?
ਗੱਲ ਕੀ ਆ, ਕੋਈ ਗੱਲ ਨਹੀਂ।
ਡਰ ਪਤਾ ਨਾ ਮੇਰਾ ਚੰਗਾ ਭਲਾ ਪਤਾ ਕਿ ਨਹੀਂ ਪਤਾ?
ਪਰ ਉਹ ਮੈਂ ਮੁੰਡੇ ਦੇ ਨਾਲ ਲਾਡੀ ਕਰ।
ਚੱਲ, ਚੱਲ ਮੇਰੇ ਨਾਲ ਕਰ ਪਹਿਲਾਂ ਇੱਕ ਮੇਰੇ ਘਰ ਦੇ। ਹਾਏ।
ਕਾਕਾ ਇੱਧਰ ਦੇਖ ਓਏ।
ਚੱਲ ਆ ਜਸਮਨ, ਬੀਬੀ ਨੂੰ ਜੱਫੀ ਪਾ ਆਣ ਕੇ। ਇੱਧਰ ਆ, ਇੱਧਰ, ਇੱਧਰ ਦੌੜ ਕੇ ਜੱਫੀ ਪਾ ਪਹਿਲਾਂ ਬੀਬੀ ਨੂੰ। ਜਾ ਜੱਫੀ ਪਾ। ਓਏ ਇੱਧਰੋਂ ਅੱਗਿਓਂ, ਅੱਗਿਓਂ, ਅੱਗਿਓਂ।
ਭੈਣ ਦੀ ਆ ਗਿਆ।
ਇਹ ਪਾ ਲਓ ਜੱਫੀ, ਜੱਫੀ ਪਾਓ।
ਓ ਮੇਰਾ ਪੁੱਤ।
ਆਏ, ਪਾਰੀ ਕਰ ਦੇ।
ਪਾਰੀ ਕਰਨੀ ਜੇ।
ਤੂੰ ਵੀ ਕਰ ਦੇ ਪਾਰੀ।
ਹਾਂ, ਤੂੰ ਵੀ ਕਰ ਲੈ, ਤੂੰ ਵੀ ਕਰ ਲੈ।
ਕਰ ਦੇ, ਕਰ ਦੇ, ਕਰ ਦੇ, ਕਰ ਦੇ, ਕਰ ਦੇ, ਕਰ ਦੇ ਨੰਗੂ।
ਬਾਖਰੂ ਕੀਤਾ ਹੀ
ਇੱਧਰ, ਇੱਧਰ ਵਾਹਿਗੁਰੂ ਕਰ ਪਹਿਲਾਂ, ਮੱਥਾ ਟੇਕ, ਬੀਬੀ ਨੂੰ ਮੱਥਾ ਟੇਕ।
ਨਹੀਂ ਮਾਂ।
ਆ ਬੀਬੀ, ਸਤਿ ਸ੍ਰੀ ਅਕਾਲ।
ਵੱਡਾ ਵੱਡਾ ਮੇਰਾ ਪੁੱਤ ਐਡਾ ਵੱਡਾ ਹੋਏ, ਕੌੜੀ ਵੇਲ ਜਿੱਡਾ।
ਖਿਡੌਣਾ ਕਿਹੜਾ ਲਿਆਉਣਾ ਆ? ਤੇ ਆ।
ਆ ਦੇਖਾ ਜਿਹੜਾ ਲੈ ਖਿਡੌਣਾ, ਇਹ ਵੀ ਕਰ ਲਾ।
ਹਾਂ, ਇਹ ਸੁੱਟ ਦਾਂ? ਇਹ ਦੇ ਦਾਂ?
ਨਹੀਂ।
ਮੈਂ ਸੁੱਟਣ ਲੱਗਾ।
ਓ ਨਹੀਂ।
ਮੈਂ ਸੁੱਟ ਦੇਣਾ। ਤੇ ਫਿਰ ਆ ਜਾ, ਫਿਰ ਨਿਊ ਨਹੀਂ ਲਿਆਉਣਾ।
ਮੈਨੂੰ ਬਟਨ ਵੀ ਲੱਭ ਗਏ।
ਉਹ ਬੱਚੇ ਤੇਰੇ ਜਿਹੜੇ ਐਕਸੀ ਉਹ
ਚੱਲ ਆ ਜਾ, ਆ ਜਾ। ਆ ਜਾ, ਆ ਜਾ, ਲੈਣਾ, ਲੈਣਾ, ਚੱਲੇ, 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 ਤੇਰੀ, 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 ਤੇਰੀ।
ਕੈਂਚੀ ਤੇ ਸੂਈ ਉੱਥੇ ਡੱਬੀ ਉੱਥੇ।
ਕਹਿ, "I love you, my grandson."
ਤੂੰ ਐਡਾ ਪੁੱਠੀਆਂ ਪੁੱਠੀਆਂ ਗੱਲਾਂ ਮੈਨੂੰ ਦੱਸਦਾ, ਹਾਂ।
ਤੂੰ ਬੀਬੀ, ਮੇਰੀ ਗੱਲ ਸੁਣ, ਬੰਦੇ ਨੂੰ ਇੰਗਲਿਸ਼ ਆਉਣੀ ਬੜੀ ਜ਼ਰੂਰੀ। ਕੱਲ੍ਹ ਨੂੰ ਤੈਨੂੰ ਬਾਹਰ ਅੰਦਰ ਜਾਣਾ ਪਿਆ ਜਹਾਜ਼ੇ ਜੂਜੇ, ਫੇਰ ਕਿੱਦਾਂ ਗੱਲ ਕਰੇਂਗੀ?
ਜਾਣਾ ਮੈਂ ਉੱਥੇ ਢਾਠੇ ਖੂਹ 'ਚ, ਹਾਂ। ਜਹਾਜ਼ੇ ਚੜ੍ਹਨੀ, ਜਹਾਜ਼ ਨਹੀਂ, ਮੈਂ ਹੋਰ ਕਿਤੇ ਤਾਂ ਨਾ ਚੜ੍ਹ ਜਾਵਾਂ ਸਮਾਨ ਨੂੰ।
ਨਹੀਂ, ਕੋਈ ਗੋਰੀ ਗੋਰੀ ਨਾਲ ਗੱਲ ਕਰਨੀ ਪਈ ਏਅਰਪੋਰਟ ਤੇ, ਤੈਨੂੰ ਉਹਨੇ ਪੁੱਛਿਆ ਵੀ ਹਾਂ ਬਈ ਤੇਰਾ ਨਾਂ ਕੀ ਆ? ਜੇ ਉਹਨੇ ਤੈਨੂੰ ਪੁੱਛ ਲਿਆ ਕਿ "What is your name?" ਕੀ ਕਹੇਂਗੀ ਫੇਰ ਅੱਗੇ?
What is your name?
ਆਪੇ ਕੀ ਕਹੇਂਗੀ ਉਹਨੂੰ?
ਕੁਛ ਨਹੀਂ।
ਉਹਨੇ ਤੈਨੂੰ, ਇਹਦਾ ਮਤਲਬ ਵੀ ਤੇਰਾ ਨਾਂ ਕੀ ਆ, ਤੁਹਾਡਾ ਨਾਂ ਕੀ ਆ?
ਤੇ ਮੈਂ ਕੀ ਦੱਸਣਾ?
ਤੂੰ ਕੀ ਕਹਿਣਾ?
ਮੈਂ ਪਤਾ ਨਹੀਂ ਕੀ ਕਹਿਣਾ।
ਉਹਨੇ ਇੰਗਲਿਸ਼ ਕਿੱਦਾਂ ਦੱਸਣਾ ਤੂੰ?
ਮੈਂ ਜਿਹੜਾ ਨਾਂ ਉਹੀ ਦੱਸਣਾ। ਇੰਗਲਿਸ਼, ਮੈਂ ਕੋਈ ਇੰਗਲਿਸ਼ ਪੜ੍ਹੀ
ਇੰਗਲਿਸ਼ ਵੀ ਇਦਾਂ ਹੀ ਆ ਨਾ, ਫੇਰ ਸਿੱਖ ਨਾ, ਮੈਂ ਤੈਨੂੰ ਤਾਂ ਹੀ ਸਿਖਾਉਣ ਲੱਗਾ।
ਮੈਂ ਨਹੀਂ।
ਜਿੱਦਾਂ ਹੁਣ ਮੈਂ ਤੈਨੂੰ
ਮੈਂ ਨਹੀਂ ਸਿੱਖਦੀ, ਨਹੀਂ, ਮੈਂ ਨਹੀਂ ਸਿੱਖਦੀ ਬਸ। ਮੈਂ ਹੁਣ ਮਰਨ ਲੱਗੀ ਨੇ, ਮੈਂ ਇੰਗਲਿਸ਼ ਨਹੀਂ ਸਿੱਖਦੀ।
ਧਰਮਰਾਜ ਨੂੰ ਸਿਖਾਈਂ ਜਾ ਕੇ ਉੱਥੇ।
ਨਹੀਂ, ਕੋਈ ਨਹੀਂ।
ਉਹਦੇ ਧਰਮਰਾਜ ਨਾਲ ਬੋਲੀਂ।
ਧਰਮਰਾਜ ਮੈਨੂੰ ਰੱਖੇਗਾ ਨਾ।
ਉਹ ਕੀ ਪਤਾ ਭਾਪਾ ਹੀ ਟੱਕਰ ਜਵੇ ਉੱਥੇ ਭੈਣ ਚੋ ਆਪਣਾ ਮਹਿੰਗਾ ਸਿੰਘ।
ਟੱਕਰਨਾ, ਭਾਪੇ ਨੇ ਕੀ ਟੱਕਰਨਾ?
ਕੀ ਪਤਾ ਉਹ ਬਾਹਾਂ ਖਿਲਾਰ ਕੇ ਬੈਠਾ ਹੋਵੇ, ਮੇਰੀ ਆ ਗਈ ਕਲਾਸ਼ੋ।
ਹੋਰ, ਹੋਰ।
ਨਹੀਂ।
ਪਾਪੇ ਨੂੰ 50-60 ਸਾਲ ਉਹਨੂੰ ਹੋ ਗਏ ਉਹ।
ਉਹ ਜੇ ਮੰਨ ਲਾ ਉਹ ਤੈਨੂੰ ਉੱਪਰ ਜਾ ਕੇ ਧਰਮਰਾਜ ਕੋਲ ਮਿਲੇ, ਉਹ ਕਹਵੇ, "ਓ ਮੇਰੀਏ ਕਲਾਸ਼ੋ," ਤੂੰ ਅੱਗੇ ਕੀ ਕਹੇਂਗੀ? "ਵੇ ਮਹਿੰਗਿਆ, ਆ ਗਈ ਮੈਂ," ਏਦਾਂ ਕਹੇਂਗੀ?
ਗੱਲਾਂ ਕਰ।
ਕੀ ਕਹੇਂਗੀ ਫੇਰ?
ਕਰ ਲੈ ਤੇਰਾ ਸਿਰ। ਹਾਂ।
ਨਹੀਂ, ਤੇ ਤੈਨੂੰ ਜੇ ਟੱਕਰ ਜੇ ਤੇ ਕੋਹ ਨੇ ਕੋਹ ਤੇ ਕੀ ਪਤਾ ਬੀਬੀ ਤੈਨੂੰ ਡੀਕਦਾ ਹੋਵੇ ਉੱਪਰ।
ਹਾਂ,
ਕੀ ਪਤਾ ਉਹਨੇ ਕੋਈ ਪਲਾਟ ਪਲੂਟ ਲਿਆ ਹੋਵੇ ਜਾਂ ਪ੍ਰਾਪਰਟੀ ਡੀਲਰ ਦਾ ਕੰਮ ਕਰਨ ਲੱਗ ਪਿਆ ਹੋਵੇ ਆਪਣਾ।
ਉੱਥੇ ਉਹ ਲੱਗੀ ਆ।
ਆਪਣਾ ਕੋਈ ਜ਼ਮੀਨ ਜਮੂਨ ਨਾ ਜਾਂ ਕੋਈ ਠੇਕੇ ਠੁਕੇ ਤੇ ਜ਼ਮੀਨ ਲਈ ਹੋਈ ਉਹਨੇ ਉੱਪਰ।
ਨਹੀਂ, ਫੈਕਟਰੀ 'ਚ ਲੱਗਿਆ ਉੱਥੇ।
ਆਹੋ, ਕੁਛ ਵੀ ਹੋ ਸਕਦਾ ਉੱਤੇ, ਉੱਪਰ ਵੀ ਨੌਕਰੀਆਂ ਹੈਗੀਆਂ ਹੀ ਆ ਧਰਮਰਾਜ ਕੋਲ। ਹੈਂ?
ਨੌਕਰੀਆਂ ਕਰਦਾ।
ਤੇ ਤੂੰ ਫੇਰ ਉਹਨੂੰ ਜਾ ਕੇ ਫੇਰ ਫੜ ਲੇਂਗੀ ਹੱਥ ਉਹਦਾ?
ਹਾਂ, ਫੜ ਲਾਂ।
ਫੜ ਲੇਂਗੀ? ਕੀ ਕਹੇਂਗੀ?
ਕਹਿਣਾ ਕੀ ਹੈ, ਬਸ ਮੈਂ ਆ ਗਈ।
ਕਹਿ ਵੇ ਮਹਿੰਗਿਆ, ਤੂੰ ਤੇ ਮੈਨੂੰ ਸਸਤੀ ਕਰ ਗਿਆ ਵੇ, ਹੈਂ?
ਚਲੋ, ਕੋਈ ਗੱਲ ਨਹੀਂ। ਉਹਦਾ ਮੇਰਾ ਇੰਨਾ ਹੀ ਹੋਏਗਾ ਸੰਬੰਧ।
ਕੀ ਪਤਾ ਬੀਬੀ ਤੈਨੂੰ ਅਜੇ ਵੀ ਚੇਤੇ ਕਰਦਾ ਹੀ ਹੋਵੇ।
ਜਵਾਨੀ ਬਾਰੇ ਚਲੇ ਗਏ ਨਿੱਕੇ ਨਿੱਕੇ ਨਿਆਣੇ ਛੱਡ ਕੇ, ਉਹਦਾ ਇੰਨਾ ਹੀ ਹੋਏਗਾ ਮੇਰਾ ਹਿਸਾਬ ਕਿਤਾਬ। ਕੀ ਕਹਿਣਾ?
ਬੀਬੀ, ਕਦੀ ਹੂਰਾ ਮੁੱਕੀ ਨਹੀਂ ਮਾਰੀ ਉਹਦੇ ਪਿੱਠ ਪੁੱਠ 'ਚ ਕਿਤੇ ਔਖੀ ਭਾਰੀ ਹੋਈ ਤੇ?
ਕਿਹਦੇ?
ਭਾਪੇ ਦੇ ਕਦੇ ਛੱਡੀਆਂ ਕਦੇ?
ਹੋਰ ਭਾਪੇ ਦੇ ਛੱਡੂਗਾ, ਦੇਖੋ।
ਇੱਜ਼ਤ ਕਰਦੀ ਹੁੰਨੀ ਸੀ, ਇੱਜ਼ਤ? ਨਹੀਂ, ਨਾਂ ਲੈ ਕੇ ਬੁਲਾਉਣੀ।
ਇੱਜ਼ਤ ਤੋਂ ਬਗੈਰ ਹੀ ਰੱਖਿਆ।
ਨਾਂ ਲੈ ਕੇ ਬੁਲਾਉਣੀ ਹੁੰਨੀ ਸੀ ਮਹਿੰਗਾ ਕਿ ਜਾਂ ਕਹਿੰਦੀ ਹੁੰਨੀ, "ਜੀ ਗੱਲ ਸੁਣਿਓ ਜੀ"? ਨਹੀਂ ਹੁੰਨੀ।
ਤੇ ਕਹਿਣਾ ਤਾਂ ਉਹਦਾ ਨਿਆਣਿਆਂ ਦਾ ਨਾਂ ਲੈਣਾ ਉਹਦਾ।
ਹਾਂ ਬਈ ਦੀਪੇ ਦੇ ਭਾਪੇ।
ਹਾਂ, ਏਦਾਂ।
ਸ਼ੀਸ਼ੇ ਦੇ ਭਾਪੇ। ਉਹ ਮੈਂ ਤੁਹਾਨੂੰ ਕਿਹਾ ਤੇ ਆ, ਜਿੱਤੇ ਮੁੰਡਾ ਬਲੂਨ ਚ ਲੈ ਕੇ ਆਇਆ। ਜਸਮਨ, ਅੱਜ ਓ ਵੈਰੀ ਗੁੱਡ।
ਖਿਡੌਣੇ ਹੈ ਹੀ ਨਹੀਂ ਤਾਂ।
ਹੈਲੋ ਕਰਦੇ ਫੇਰ।
ਉਹ ਮੈਨੂੰ ਦੇ ਕੀ, ਉਹ ਮੈਨੂੰ ਦੇ ਕੀ ਜਾਂਦਾ?
ਬਲੂਨਸ ਲਿਆਂਦਾ।
ਵੀ ਬਲੂਨਸ ਪੰਜਾਬੀ ਚ ਦੱਸੋ ਨਾ, ਪਕਾਨੇ।
ਉਹ ਲੈ ਲੈ, ਮੈਂ ਕਿਹਾ ਫਿਰ ਮੈਂ ਖਾਣ
ਕੀ ਆ ਇਹ? ਪਕਾਨੇ।
ਕਾਨੇ।
ਵਾਲਾ, ਮੈਂ ਖਾਣ ਵਾਲਾ ਲਿਆਇਆ ਕੁਛ।
ਹਾਂ, ਸੌਰਾ ਬਲੂਨਸ ਦਾ
ਉਹ ਬੱਲੇ ਨੂੰ ਮੇਰੀਏ ਲੱਡ ਗਏ ਕਿਤੇ, ਨਹੀਂ ਮੇਰੀਏ ਲੱਡ ਗਏ ਦੀ ਕਿਤੇ।
ਕਹਿੰਦਾ ਵਾਟਰ ਨਾ ਧੋ, ਵਾਟਰ ਨਾ ਧੋਏ।
ਹੈ।
ਹੂੰ।
ਤੂੰ ਨਵੇਂ ਤੋਂ ਨਵੇਂ ਪੰਗੇ ਦੱਸਦਾ ਤੂੰ। ਕੋਈ ਬੋਤਲ ਨਾਲ ਨਹੀਂ ਧੋਣਾ, ਨਹੀਂ ਧੋਣਾ,
ਵਾਟਰ।
ਕੀ ਕਹਿੰਦਾ?
ਨਹੀਂ ਧੋਣਾ, ਨਹੀਂ, ਨੋ ਨੋ ਨੋ।
ਨਾ ਨਾ ਨਾ।
ਚੱਲ ਮੈਨੂੰ ਇਹ ਦੱਸ ਵੀ ਤੂੰ ਸਵੇਰੇ ਜਿਹੜੇ ਪਾਠ, ਤੂੰ ਤੜਕੇ 4 ਵਜੇ ਉੱਠ ਕੇ ਕਿਹੜਾ ਮੰਤਰ ਮਾਰਦੀ ਜਿਹੜੀ ਮਾਲਾ 'ਚ ਮਾਰਦੀ ਹੈ?
ਹਾਂ, ਮੈਂ ਆਪਣਾ ਮੰਤਰ ਕਿਉਂ ਦੱਸਾਂ ਕਿਸੇ ਨੂੰ?
ਮੈਨੂੰ ਦੱਸਣਾ ਪੈਣਾ ਅੱਜ।
ਨਹੀਂ, ਮੈਂ ਨਹੀਂ ਦੱਸਦੀ।
ਦੱਸ ਦੇ, ਮੈਂ ਤੈਨੂੰ ਦੱਸ ਦੇਣਾ।
ਮੈਂ ਨਾ ਕਿਸੇ ਦਾ ਪੁੱਛੀ ਨਾ ਮੈਂ ਕੱਪੜਾ ਦੱਸਦੀ ਹਾਂ ਬਸ।
ਦੱਸਣਾ ਪੈਣਾ ਤੈਨੂੰ ਅੱਜ, ਦੱਸ ਦੇ,
ਮੈਂ ਉਸੇ ਮੰਤਰ ਮੇਰਾ ਕਾਹਦਾ ਹੈ?
ਦੱਸ।
ਰੱਬ ਦਾ ਨਾਂ ਲੈਣੀ, ਮੈਂ ਕੀ ਉੱਥੇ ਮੰਤਰ ਕਰਨ ਨਹੀਂ।
ਤੂੰ ਦੱਸਦੀ ਕਿਉਂ ਨਹੀਂ ਆ?
ਲੈ ਐਵੇਂ ਤੂੰ ਪੁੱਛ ਕੇ ਕੀ ਲੈਣਾ?
ਨਹੀਂ ਦੱਸਣਾ। ਮੈਂ ਕੋਈ ਪਤਾ ਕਿਹਦਾ ਜਾਦੂ ਟੂਣਾ ਸਾਡੇ ਘਰ ਤੇ ਕਰਦੀ ਹੋਏ ਤੂੰ।
ਹਾਂ, ਜਾਦੂ ਟੋਣੇ ਤਾਂ ਕਰਕੇ ਤਾਂ ਤਾਂ ਹੀ ਤਾਂ ਤੁਸੀਂ ਐਡੇ ਹੋਏ ਹਨਾ।
ਨਹੀਂ ਪੇ ਕੋ ਪਤਾ ਹੁੰਦਾ ਕੋਈ, ਮੈਂ ਕੀ ਪਤਾ,
ਜਾਦੂਆਂ ਮੈਂ ਕਹਿੰਦੀ, ਮੈਂ ਤਾਂ ਬੜੇ ਜਾਦੂ ਟੋਣੇ ਕੀਤੇ।
ਕੀ ਪਤਾ ਮੈਂ ਤਾਂ ਹੀ ਵਿਹਲਾ ਤੁਰਿਆ ਫਿਰਦਾ ਵਾਂ ਤੇਰੇ ਜਾਦੂ ਟੂਣੇ ਤੇਰੇ ਮੰਤਰ ਕਰਕੇ।
ਇਹ ਮਹਾਰਾਜ, ਇਹ ਵਾਹਿਗੁਰੂ ਸੱਚਾ ਪਾਤਸ਼ਾਹ, ਇੰਨੇ ਇਲਜ਼ਾਮ, ਇੰਨੇ ਇਲਜ਼ਾਮ ਮੈਨੂੰ ਦੇ ਪੁੱਤ ਪਾਵੇ ਦੋ ਫੁੱਟ ਜੁੜ ਰਹੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੰਮੀ ਮੇਰੀ ਕਰਦੀ, ਮੈਂ ਕਿਹਾ ਮੰਮੀ ਮੇਰੀ।
ਮੈਂ ਨਹੀਂ, ਮੈਂ ਕਿਹਾ ਇਹ ਕਰਦੀ ਹੈ। ਮੈਨੂੰ ਕਿਉਂ ਸਤਾਉਣਾ ਤੂੰ ਇੰਨਾ ਹੈ?
ਤੂੰ ਮੈਨੂੰ ਲੱਗਣ ਡਿਆ ਕਹਿੰਦੀ ਆ, ਮੈਨੂੰ ਲੱਗਣ ਡਿਆ ਕਹਿੰਦੀ ਤੂੰ।
ਮੈਂ ਕਿਸੇ ਨੂੰ ਨਾ ਚੰਗੀ ਨਾ ਮਾੜੀ, ਠੀਕ ਠਾਕ ਹੈ।
ਠੀਕ ਠਾਕ ਆ?
ਆਹੋ, ਆ ਠੀਕ ਠਾਕ ਆ।
ਕਹਿ ਲਵ you, okay bye.
ਵਾਹ ਵਾਹ।
ਦਫਾ ਹੋ ਜਾ ਕਹਿ,
ਨਹੀਂ, ਮੈਂ ਕਹਿੰਦੀ ਨਹੀਂ ਦਫਾ ਹੋ ਕਹਿੰਦੀ ਨਾ, ਮੈਂ ਨਹੀਂ ਕਹਿੰਦੀ ਪੁੱਤ, ਮੈਂ ਨਹੀਂ ਕਹਿੰਦੀ।
ਕਹਿ ਦਫਾ ਹੋ ਜਾ। ਆਓ ਆ ਗਿਆ ਈ, ਆ ਗਿਆ ਈ ਟਿੱਡਾ। ਆ ਹੁਣ ਨਾ ਜਾਣ ਦੋ ਇਹਨੂੰ। ਫੜ ਲਓ, ਫੜ ਲਓ, ਫੜ ਲਿਆ, ਫੜ ਲਿਆ, ਫੜ ਲਿਆ। ਪਹਿਲਾਂ ਬੀਬੀ ਮੈਨੂੰ ਪਾਰੀ ਕਰਕੇ ਜਾ, ਪਹਿਲਾਂ ਬੀਬੀ ਨੂੰ ਵੀ ਕਰ ਤੇ ਮੈਨੂੰ ਵੀ ਕਰ, ਮੈਨੂੰ ਵੀ ਕਰ ਦੇ ਪਹਿਲਾਂ। ਮੈਨੂੰ
ਤੈਨੂੰ ਵੇ ਆ ਗਿਆ।
ਕਿੱਥੇ ਚੱਲਿਆ ਹੁਣ ਤੂੰ ਪੁੱਤ?